ਪੁਲਿਸ ਵਾਲੇ ਇਨਵੈਸਟੀਗੇਸ਼ਨ ਕਰਦੇ ਪਏ ਆ, ਵੱਖ-ਵੱਖ ਐਂਗਲਾਂ ਤੋਂ ਜਿਹੜਾ ਹੈ ਕਿ ਉਹ ਇਸ ਮਾਮਲੇ ਦੀ ਸਾਰੀ ਜਾਂਚ ਕੀਤੀ ਜਾ ਰਹੀ ਹੈ। ਜੇਕਰ ਮੈਂ ਗੱਲ ਕਰਾਂ, ਪੁਲਿਸ ਜ਼ਰੂਰ ਇਹ ਗੱਲ ਕਹਿ ਰਹੀ ਹੈ ਕਿ 360 ਡਿਗਰੀ ਦੇ ਉੱਤੇ ਅਸੀਂ ਜਿਹੜਾ ਕਿ ਉਹ ਕੰਮ ਕਰਦੇ ਪਏ ਆ, ਪਰ ਤੁਸੀਂ ਇਸ ਵਕਤ ਇੱਥੇ ਲੀਡਰਸ਼ਿਪ ਦੇਖ ਸਕੋਗੇ ਕਿ ਜਿਸ ਤਰੀਕੇ ਦੇ ਨਾਲ ਇੱਥੇ ਇਕੱਠੀ ਹੋ ਰਹੀ ਹੈ। ਕੁਝ ਸਮੇਂ ਦੇ ਵਿੱਚ ਜ਼ਰੂਰ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ, ਸੁਨੀਲ ਜਾਖੜ ਜੋ ਕਿ ਬੀਜੇਪੀ ਦੇ ਜਿਹੜੇ ਨੇ ਕਿ ਸੂਬੇ ਦੇ ਪ੍ਰਧਾਨ ਨੇ, ਉਹ ਇੱਥੇ ਪਹੁੰਚਦੇ ਪਏ ਨੇ। ਪਰ ਓਵਰਆਲ ਜੇ ਮੈਂ ਇੱਥੇ ਸਿਨੈਰੀਓ ਦੀ ਗੱਲ ਕਰਾਂ ਕਿ ਪੁਲਿਸਿੰਗ ਇਸ ਵਕਤ ਕਿੱਥੇ ਸਟੈਂਡ ਕਰਦੀ ਪਈ ਹੈ, ਤੇ ਉਹ ਹਾਲੇ ਇਹ ਨਿਰਾਸ਼ਾਜਨਕ ਕਹਿਣਾ ਪੈ ਰਿਹਾ ਕਿ ਇਸ ਵਕਤ ਜਿਹੜੀ ਹੈ ਕਿ ਜ਼ੀਰੋ ਰਿਕਵਰੀ ਹੈ। ਲੀਡ ਜ਼ਰੂਰ ਇਸ ਵਕਤ ਪੁਲਿਸ ਜਿਹੜੀ ਆਪਣੀ ਇੰਟੈਲੀਜੈਂਸ ਦੇ ਉੱਤੇ ਕੰਮ ਕਰਦੀ ਹੋਏਗੀ, ਕਿਉਂਕਿ ਇਨਵੈਸਟੀਗੇਸ਼ਨ ਹੈ, ਚਲਦੀ ਪਈ ਹੈ। ਹਾਲਾਂਕਿ ਕੁਝ ਅਫਸਰ ਜ਼ਰੂਰ ਇਹ ਦੱਬੀ ਆਵਾਜ਼ ਚ ਕਹਿ ਰਹੇ ਹੈ ਕਿ ਅਸੀਂ ਜ਼ਰੂਰ ਕਲੋਜ਼ਲੀ ਜਿਹੜਾ ਹੈ ਕਿ ਇਸ ਮਾਮਲੇ ਦੇ ਹੌਲੀ ਹੌਲੀ ਪਹੁੰਚਣ ਵੱਲ ਲੱਗੇ ਹੋਏ ਆ ਤੇ ਕਿਤੇ ਨਾ ਕਿਤੇ ਸਫਲਤਾ ਜ਼ਰੂਰ ਮਿਲੀ ਹੈ। ਪਰ ਓਵਰਆਲ ਜੋ ਸਿਨੈਰੀਓ ਬਣਿਆ ਹੋਇਆ, ਜਿਸ ਤਰੀਕੇ ਦੇ ਨਾਲ ਇੱਕ ਰਿਹਾਇਸ਼ੀ ਏਰੀਆ ਦੇ ਉੱਤੇ ਇਹ ਹਮਲਾ ਹੋਇਆ ਵਾ, ਨਾਮ ਦਿੱਗਜ ਹੈ ਕਿ ਮਨੋਰੰਜਨ ਕਾਲੀਆ ਹੋਰਾਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਇਹ ਹਮਲੇ ਦੀ ਅਟੈਂਪਟੇਸ਼ਨ ਹੋਈ ਹੈ, ਸਵਾਲ ਬਹੁਤ ਜ਼ਿਆਦਾ ਖੜੇ ਹੋ ਗਏ ਨੇ। ਪਰ ਸਭ ਤੋਂ ਇੱਕ ਵੱਡੀ ਗੱਲ ਇਹ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਸਰਕਾਰ ਦੇ ਤੰਤਰ ਵੱਲੋਂ, ਜੇਕਰ ਮੈਂ ਇੱਥੇ ਲੋਕਲ ਐਮਐਲਏ ਦੀ ਗੱਲ ਕਵਾਂ, ਤੇ ਕੋਈ ਵੀ ਇੱਥੇ ਹਾਲੇ ਕਿਸੇ ਵੀ ਤਰੀਕੇ ਦਾ ਨਹੀਂ ਪਹੁੰਚਿਆ। ਵਜ੍ਹਾ ਉਹਦੀ ਮੈਂ ਤਾਂ ਕਹਿਣਾ ਪਿਆ ਕਿਉਂਕਿ ਰਾਜਨੀਤੀ ਦਾ ਇਹ ਮੁੱਦਾ ਇਸ ਵਕਤ ਨਹੀਂ ਬਣਾਉਣਾ ਚਾਹੀਦਾ, ਪਾਰਟੀਆਂ ਨੂੰ ਵੀ ਬਿਲਕੁਲ ਜਿਹੜਾ ਹੈ ਕਿ ਉਹ ਇਸ ਚੀਜ਼ ਨੂੰ ਗੁਰੇਜ਼ ਕਰਨਾ ਚਾਹੀਦਾ। ਪਰ ਕਿਤੇ ਨਾ ਕਿਤੇ ਇੱਥੇ ਦੱਬੀ ਆਵਾਜ਼ 'ਚ ਜ਼ਰੂਰ ਇਹ ਆਮ ਲੋਕ ਗੱਲ ਕਰਦੇ ਪਏ ਨੇ ਕਿ ਇਨਸਾਨੀਅਤ ਦੇ ਤੌਰ ਤੇ ਜਿਹੜਾ ਕਿ ਮਨੋਰੰਜਨ ਕਾਲੀਆ ਇੱਕ ਫੇਸ ਵੱਡਾ ਕਿ ਰਲ ਕੇ ਜੇ ਇਸ ਚੀਜ਼ ਨੂੰ ਨਜਿੱਠਿਆ ਜਾਵੇ ਤਾਂ ਇਸ ਚੀਜ਼ ਦਾ ਜਿਹੜਾ ਫਰੂਟਫੁਲ ਰਿਜ਼ਲਟ ਨਿਕਲ ਸਕਦਾ ਵਾ। ਪਰ ਜੇ ਮੈਂ ਰਾਤ ਦੀ ਗੱਲ ਕਰਾਂ ਕਿ ਖਾਸ ਤੌਰ ਤੇ ਜਦੋਂ ਇਹ ਧਮਾਕਾ ਹੋਇਆ ਵਾ, ਇੰਟੈਂਸਿਟੀ ਜਿਸ ਤਰੀਕੇ ਦੇ ਨਾਲ, ਮੈਂ ਬਾਰ-ਬਾਰ ਜ਼ਿਕਰ ਕਿਉਂ ਇਸ ਚੀਜ਼ ਦਾ ਕਰਦਾ ਪਿਆ, ਕਿਉਂਕਿ ਜਿਹੜਾ ਉਹ ਖੋਲ ਹੈ ਉਹ ਜਿਸ ਤਰੀਕੇ ਦੇ ਨਾਲ ਇੱਥੇ ਦਰਸਾਇਆ ਗਿਆ ਵਾ, ਜੋ ਜੋ ਇੱਥੇ ਹਾਲਾਤ ਹੋਇਆ, ਉਹ ਆਪਣੇ ਆਪ ਦੇ ਵਿੱਚ ਜਿਹੜਾ ਹੈ ਕਿ ਇੱਕ ਅਲਰਟ ਵੀ ਹੈ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰੀਕੇ ਦੀਆਂ ਘਟਨਾ ਹੁੰਦੀਆਂ ਤੇ ਅੰਜਾਮ ਤੁਸੀਂ ਇਹ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਹੈ। ਪ੍ਰਸ਼ਾਸਨ, ਇੰਟੈਲੀਜੈਂਸ, ਜੋ ਏਜੰਸੀਜ਼ ਕੰਮ ਕਰਦੀਆਂ ਪਈਆਂ ਨੇ, ਉਹਨਾਂ ਨੂੰ ਜ਼ਰੂਰ ਇਹ ਤਸਵੀਰ ਦੇਖਣੀ ਚਾਹੀਦੀ ਹੈ ਕਿ ਜੇਕਰ ਤੁਹਾਡੇ ਕੋਲ ਕਿਸੇ ਚੀਜ਼ ਦੀ ਇਨਪੁਟ ਨਹੀਂ ਹੈਗੀ ਤੇ ਇਹ ਜਿਹੜਾ ਰਿਜ਼ਲਟ ਹੈ ਇਨਪੁਟ ਨਾ ਹੋਣ ਦਾ, ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਜਿਹੜਾ ਕਿ ਹੈਗਾ ਵਾ। ਕਿਉਂਕਿ ਜਿਸ ਤਰੀਕੇ ਦੇ ਨਾਲ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਵਾ, ਜੇਕਰ ਇਹ ਦਿਨ ਦਾ ਸਮਾਂ ਹੁੰਦਾ ਤੇ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਹ ਕਿਸ ਤਰੀਕੇ ਦੇ ਨਾਲ ਕਿਹੜੇ ਰੂਪ ਨੂੰ ਜਿਹੜਾ ਹੈ ਕਿ ਇਹ ਗੱਲ ਜਿਹੜੀ ਹੈ ਕਿ ਚਲੇ ਜਾਣੀ ਸੀਗੀ। ਪਰ ਦੂਸਰੇ ਪਾਸੇ ਇੱਕ ਅਹਿਮ ਜਿਹੜੀ ਇਸ ਮਾਮਲੇ ਦੇ ਵਿੱਚ ਗੱਲ ਨਿਕਲ ਕੇ ਸਾਹਮਣੇ ਆਈ ਹੈ, ਮੈਂ ਟੈਕਨੀਕਲ ਐਂਗਲ ਤੋਂ ਜ਼ਰੂਰ ਦੱਸਾਂਗਾ ਕਿ ਫੋਰੈਂਸਿਕ ਟੀਮਾਂ ਜੋ ਇੱਥੇ ਕੰਮ ਕਰਦੀਆਂ ਪਈਆਂ ਸੀ, ਹੁਣ ਤੱਕ ਜਿਹੜਾ ਜੋ ਖਦਸ਼ਾ ਦੇਖਣ ਨੂੰ ਮਿਲਿਆ ਵਾ ਕਿ ਜੋ ਇੱਕ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਗ੍ਰਨੇਡ ਜਿਹੜਾ ਇਹ ਹੈ ਕਿ 7 ਸੈਕਿੰਡ ਵਾਲਾ ਜਿਹੜਾ ਹੈ ਕਿ ਉਹ ਗ੍ਰਨੇਡ ਜਿਹੜਾ ਕਿ ਉਹ ਦੱਸਿਆ ਜਾ ਰਿਹਾ। ਦੋ ਤਰ੍ਹਾਂ ਦੇ ਗ੍ਰਨੇਡ ਆ, ਜਦੋਂ ਇੱਕ ਟਾਰਗੇਟਿੰਗ ਵੱਲ ਸੁੱਟਿਆ ਜਾਂਦਾ ਤੇ ਉਹ 4 ਸੈਕਿੰਡ ਦੇ ਵਿੱਚ ਜਿਹੜਾ ਕਿ ਡਿਸਟਰੋਏ ਹੋ ਜਾਂਦਾ। ਇਹ 7 ਸੈਕਿੰਡ ਦਾ ਗ੍ਰਨੇਡ ਹੈ, ਕਿਉਂਕਿ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਜਿਹੜੇ ਕੈਮਰੇ ਲੱਗੇ ਨੇ, ਅੰਦਰ ਜਿਹੜੇ ਕੈਮਰੇ ਲੱਗੇ ਨੇ, ਜਦੋਂ ਲੈਫਟ ਹੈਂਡ ਦੇ ਨਾਲ ਜਿਹੜਾ ਅੰਡਰਆਰਮ ਥਰੋ ਕਰਕੇ ਅਟੈਂਪਟੇਸ਼ਨ ਕੀਤੀ ਗਈ ਹੈ ਤੇ ਇਧਰੋਂ ਜਦੋਂ 10 ਕੁ ਫੁੱਟ ਦਾ ਇਹ ਗੇਟ ਹੋਏਗਾ, ਅੰਦਰ ਜਦੋਂ ਗ੍ਰਨੇਡ ਗਿਆ ਤੇ ਉਹ ਜ਼ਮੀਨ ਦੇ ਉੱਤੇ 2-3 ਵਾਰ ਘੁੰਮਿਆ ਹੋਇਆ। ਘੁੰਮਣ ਤੋਂ ਬਾਅਦ ਜਦੋਂ ਉਹਨੇ ਜਗ੍ਹਾ ਬਣਾਈ, then ਉਸ ਤੋਂ ਬਾਅਦ ਉਹ ਬਲਾਸਟ ਹੋਇਆ ਵਾ ਤੇ ਜਿੰਨੀ ਉਹਦੀ ਇੰਟੈਂਸਿਟੀ ਆ ਆਲੇ ਦੁਆਲੇ ਨਾਲੋਂ ਉੱਪਰ ਜਿਹੜਾ ਪੇੜ ਲੱਗਾ ਵਾ ਇਹਦੇ ਤੇ ਗਈ ਹੈ। ਹਾਲਾਂਕਿ ਜਦੋਂ ਮੈਂ ਰਾਤ ਨੂੰ ਵੀ ਇੱਥੇ ਕਵਰੇਜ ਕਰਦਾ ਪਿਆ ਸੀਗਾ ਤੇ ਅੰਦਰ ਜਿਹੜਾ ਹੈ ਕਿ ਉਹ ਪੈਰ ਦੇ ਗਿੱਟਿਆਂ ਤੱਕ ਜਿਹੜਾ ਹੈ ਕਿ ਉਹ ਪੱਤੇ ਹੀ ਪੱਤੇ ਜਿਹੜੇ ਨੇ ਕਿ ਖਿਲਰੇ ਹੋਏ ਸੀਗੇ। ਇਹ ਗੱਲਾਂ ਦੱਸਣੀਆਂ ਤਾਂ ਜ਼ਰੂਰੀ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਅਟੈਂਪਟੇਸ਼ਨ ਹੋਈ ਹੈ। ਜੇ ਤੁਸੀਂ ਗ੍ਰਨੇਡ ਦੀ ਗੱਲ ਕਰਦੇ ਪਏ, ਤੁਹਾਨੂੰ ਇਹ ਥੋਂ ਪਤਾ ਨਹੀਂ ਹੈਗਾ ਕਿੱਥੋਂ ਆਇਆ ਵਾ, ਕੰਟਰੀ ਮੇਡ ਹੈ ਜਾਂ ਉਹ ਆਪਣਾ ਸਰਹੱਦ ਦੇ ਪਾਰੋਂ ਆਇਆ ਵਾ, ਕਿ ਇਹ ਬਹੁਤ ਵੱਡੇ ਜਿਹੜੇ ਆਪਣੇ ਆਪ ਦੇ ਉੱਤੇ ਜਿਹੜਾ ਕਿ ਲਾਅ ਐਂਡ ਆਰਡਰ ਦੇ ਉੱਤੇ ਸਵਾਲ ਹੈ, ਕਿਉਂਕਿ ਜਿਸ ਤਰੀਕੇ ਨਾਲ ਅਸੀਂ ਪਹਿਲਾਂ ਵੀ ਜ਼ਿਕਰ ਕਰਦੇ ਪਏ ਸੀ ਕਿ ਪਹਿਲਾਂ ਬਿਆਨ ਆਉਂਦੇ ਸੀ ਰੇਡੀਏਟਰ ਫਟ ਗਿਆ ਵਾ, ਟਾਇਰ ਫਟ ਗਿਆ ਵਾ, ਪਰ ਆਹ ਜਿਹੜੀਆਂ ਚੀਜ਼ਾਂ ਨੇ, ਇਹ ਜੋ ਗਰਾਊਂਡ ਰਿਐਲਿਟੀ ਹੈ, ਇਹ 2025 ਦੀ ਹੈ, ਜਦੋਂ ਸਰਕਾਰ ਨੂੰ 3 ਸਾਲ ਹੋ ਚੁੱਕੇ ਹੋਏ ਨੇ। ਪਰ ਜਿਸ ਤਰੀਕੇ ਦੇ ਨਾਲ ਫੇਸਬੁੱਕ ਦੇ ਉੱਤੇ ਪੋਸਟਾਂ ਪਾ ਕੇ ਜ਼ਿੰਮੇਵਾਰੀ ਲਈ ਜਾਂਦੀ ਸੀ ਤੇ ਲੱਗਦਾ ਸੀ ਕਿਤੇ ਨਾ ਕਿਤੇ ਦਹਿਸ਼ਤ ਬਣਾਉਣ ਦੀ ਗੱਲ ਆਖੀ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਜਿਹੜੀਆਂ ਸ਼ਰਾਰਤੀ ਜਿਹੜੇ ਤੱਤਵ ਨੇ ਉਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਕਿ ਸੁਨੇਹਾ ਦਿੰਦੇ ਨੇ ਕਿ ਸਾਡੀ ਸੋਚ ਇਸ ਪ੍ਰਕਾਰ ਹੈ, ਅਸੀਂ ਫਲਾਣੀ ਤਰੀਕੇ ਨਾਲ ਕਰਦੇ, ਪਰ ਜਿਸ ਤਰੀਕੇ ਦੇ ਨਾਲ ਜਿੰਨੇ ਵੀ ਪਿਛਲੇ ਸਮੇਂ ਦੇ ਵਿੱਚ ਗ੍ਰਨੇਡ ਅਟੈਕ ਹੋਏ ਨੇ, ਜੇ ਮੈਂ ਪੰਜਾਬ ਦੀ ਗੱਲ ਕਰਾਂ ਤੇ 48 ਘੰਟੇ ਦੇ ਵਿੱਚ ਦੂਸਰਾ ਅਟੈਕ ਹੈ। ਜਦੋਂ ਬਟਾਲੇ ਦੇ ਵਿੱਚ ਵੀ ਜਦੋਂ ਹਮਲਾ ਹੋਇਆ, ਉਸ ਤੋਂ ਬਾਅਦ ਦੁਬਾਰਾ ਫਿਰ ਇਹ ਅਟੈਕ ਹੋਇਆ। ਉਹਦੇ ਵਾਸਤੇ ਜਿਹੜਾ ਹੈ ਕਿ ਇਹ ਜੋ ਸਥਿਤੀ ਬਣੀ ਹੈ, ਜਿਸ ਤਰੀਕੇ ਦੇ ਨਾਲ ਓਵਰਆਲ ਸਾਰਾ ਇੱਕ ਸਿਨੈਰੀਓ ਨਿਕਲ ਕੇ ਸਾਹਮਣੇ ਆਇਆ, ਕਿਉਂਕਿ ਇਸ ਮਾਮਲੇ 'ਚ ਕਿਸੇ ਨੇ ਹਾਲੇ ਤੱਕ ਜ਼ਿੰਮੇਵਾਰੀ ਨਹੀਂ ਲਈ ਹੈ, ਪਰ ਜਿਸ ਤਰੀਕੇ ਦੇ ਨਾਲ ਇੱਕ ਹੀ ਅਟੈਕ ਦੇ ਨਾਲ ਦੋ ਤਰੀਕੇ ਦੇ ਨਾਲ ਜੋ ਮੈਨੂੰ ਲੱਗਦਾ ਪਿਆ ਵਾ, ਜੋ ਅਸੀਂ ਇੱਥੇ ਗੱਲਬਾਤ ਕਰਦੇ ਪਏ ਪੁਲਿਸ ਅਫੀਸ਼ੀਅਲ ਦੇ ਨਾਲ, 100 ਮੀਟਰ ਦੀ ਦੂਰੀ ਤੇ ਥਾਣਾ ਵਾ ਤੇ ਨਾਲ ਮਨੋਰੰਜਨ ਕਾਲੀਆ ਦਾ ਘਰ ਹੈ। ਸਿੱਧੇ ਤੌਰ ਤੇ ਜਿਹੜਾ ਕਿ ਹੁਣ ਡਰਾਉਣ ਧਮਕਾਉਣ ਨਾਲੋਂ ਬਾਅਦ ਸਿੱਧਾ ਆ ਕੇ ਜਿਹੜਾ ਹੈ ਕਿ ਉਹ ਲੋਕਾਂ ਨੂੰ, ਜਿਹੜੀਆਂ ਪਬਲਿਕ ਫਿਗਰਸ ਨੇ, ਉਹਨਾਂ ਨੂੰ ਟਾਰਗੇਟ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਹਾਲਾਂਕਿ ਦੂਸਰੇ ਪਾਸਿਓਂ ਵੀ ਜਿਹੜੀ ਹੈ ਕਿ ਜਾਂਚ ਜ਼ਰੂਰ ਚੱਲਦੀ ਪਈ ਹੈ ਕਿ ਆਰਐਸਐਸ ਦੇ ਨਾਲ ਇੱਕ ਚੰਗਾ ਜਿਹੜਾ ਰੁਤਬਾ ਰੱਖਦੇ ਨੇ, ਬੀਜੇਪੀ ਦੇ ਵਿੱਚ ਮਨੋਰੰਜਨ ਕਾਲੀਆ ਦਾ ਬਹੁਤ ਵੱਡਾ ਇੱਕ ਨਾਮ ਹੈ। ਕਿਤੇ ਇਹ ਜਿਹੜੀਆਂ ਅਣਕਹੀਆਂ ਹੋਈਆਂ ਗੱਲਾਂ ਜਿਹੜੀਆਂ ਏਜੰਸੀ ਦੀਆਂ ਜਾਂ ਅਫੀਸ਼ੀਅਲ ਦੀਆਂ ਦੂਸਰੇ ਪਾਸੇ ਤਾਂ ਨਹੀਂ ਜਾਂਦੀਆਂ। ਪਰ ਸਭ ਤੋਂ ਵੱਡਾ ਸਵਾਲ ਇਸ ਵਕਤ ਇਹੀ ਬਣਿਆ ਹੋਇਆ ਵੈ, ਜਿਹੜੀਆਂ ਅਟੈਂਪਟੇਸ਼ਨਾਂ ਹੋ ਰਹੀਆਂ ਨੇ, ਜੋ ਲੋਕ ਕਰਦੇ ਪਏ ਨੇ, ਹਾਲਾਂਕਿ ਜ਼ਰੂਰ ਫੜੇ ਜਾਣਗੇ, ਇਹ ਗੱਲ ਨਿਕਲ ਕੇ ਸਾਹਮਣੇ ਆਏਗੀ। 20, 25, 30 ਹਜ਼ਾਰ ਦਾ ਲਾਲਚ ਦਿੱਤਾ ਉਹਨਾਂ ਨੂੰ, ਕਿਸੇ ਨੇ ਟਾਰਗੇਟ ਦਿੱਤਾ, ਫਲਾਣੇ ਬੰਦਾ ਬਾਹਰ ਬੈਠਿਆ ਹੋਇਆ ਸੀਗਾ, ਉਹ ਵਿਦੇਸ਼ ਤੋਂ ਤਾਕਤਾਂ ਜਿਹੜੀਆਂ ਨੇ ਕਿ ਇਹ ਕੰਮ ਕਰਾ ਰਹੀਆਂ ਨੇ ਤੇ ਅਟੈਂਪਟੇਸ਼ਨ ਕਰਤੀ, ਅਸੀਂ ਕਿਸੇ ਵੀ ਤਰੀਕੇ ਨਾਲ ਮਾਹੌਲ ਖਰਾਬ ਨਹੀਂ ਹੋਣ ਦੇਵਾਂਗੇ। ਪਰ ਇਹ ਸੈਟੀਸਫੈਕਟਰੀ ਆਨਸਰ ਨਹੀਂ ਹੈ। ਕਾਰਨ ਉਹਦਾ ਇਹ ਹੈ ਕਿਉਂਕਿ ਤੁਹਾਨੂੰ ਮੋਡਸ ਆਪਰੈਂਡੀ ਨਹੀਂ ਹਾਲੇ ਤੱਕ ਪਤਾ ਲੱਗ ਪਾ ਰਹੀ ਕਿ ਕਿਸ ਤਰੀਕੇ ਦੇ ਨਾਲ ਇਹ ਅਟੈਕ ਹੋ ਰਹੇ ਨੇ, ਕਿਉਂ ਕੀਤੇ ਜਾ ਰਹੇ ਨੇ ਤੇ ਇਹਨਾਂ ਦੇ ਪਿੱਛੇ ਦਾ ਕਾਰਨ ਕੀ ਹੈ ਤੇ ਇਹਨਾਂ ਦੇ ਪਿੱਛੇ ਇਹ ਗ੍ਰਨੇਡ ਅਟੈਕ ਇਹੋ ਜਿਹੇ ਕਰਕੇ ਕੀ ਸੁਨੇਹਾ ਜਿਹੜੀਆਂ ਹੈ ਕਿ ਉਹ ਏਜੰਸੀਆਂ ਦੇਣੀਆਂ ਚਾਹੁੰਦੀਆਂ ਨੇ। ਤੇ ਕਿਉਂਕਿ ਸਵਾਲ ਜਿਹੜਾ ਸਾਰਾ ਇੰਟੈਲੀਜੈਂਸ ਦਾ ਹੈ, ਜੋ ਇੱਕ ਬੁਰੇ ਤਰੀਕੇ ਦੇ ਨਾਲ ਫੇਲ ਹੈ। ਮੁਲਾਜ਼ਮ ਜਿੰਨੇ ਮਰਜ਼ੀ ਇੱਥੇ ਤੁਸੀਂ ਖੜੇ ਕਰ ਦਿਓ, 100 ਮੁਲਾਜ਼ਮ ਦਾ 150 ਖੜਾ ਕਰ ਦਿਓ, ਪਰ ਕਿਤੇ ਨਾ ਕਿਤੇ ਇੰਟੈਲੀਜੈਂਸ ਏਜੰਸੀਆਂ ਨੇ, ਗ੍ਰਨੇਡ ਕੋਈ ਛੋਟਾ ਮੋਟਾ ਐਕਸਪਲੋਸਿਵ ਨਹੀਂ ਹੈ ਕਿ ਜਿਸ ਤਰੀਕੇ ਨਾਲ ਇੰਟੈਂਸਿਟੀ ਦੇ ਨਾਲ ਇਹ ਹਮਲਾ ਹੋਇਆ, ਨਿਕਲ ਕੇ ਸਾਹਮਣੇ ਆਇਆ, ਕਿਉਂਕਿ ਇਹ ਜ਼ਰੂਰ ਇੱਕ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਵਾਲੀ ਪੁਲਿਸ ਨੂੰ ਦੇਖਣਾ ਪਏਗਾ ਕਿ ਇਹੋ ਜਿਹੇ ਅਟੈਕ ਲੋਕਾਂ ਦੇ ਇੱਕ ਮੈਂਟਲ ਟਰਾਮਾ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਉਹ ਦਿੰਦੇ ਨੇ।